ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਜਪਣਾ ਵੀ ਜ਼ਰੂਰੀ ਹੈ, ਜਪਿਆ ਨਾਮ ਸੰਭਾਲਣਾ ਵੀ ਜ਼ਰੂਰੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਾਣੀ ਵਿੱਚ ਸ਼ਬਦ ਨੇ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਸਾਡਾ ਜੀਵਨ ਬੜਾ ਉੱਚਾ, ਅਸੀਂ ਮੰਦੇ ਕੰਮ ਕਰਦੇ ਨਹੀਂ, ਪਰ ਮਾਰੇ ਮਹਾਰਾਜ ਕਹਿੰਦੇ ਕਹਿੰਦੇ ਜੈਸੇ ਧਰਤੀ ਸਾਧੇ ਬਹੁ ਬਿਧ ਬਿਨ ਬੀਜੇ ਨਹੀਂ ਜਾਮੇ। ਕੋਈ ਬੰਦਾ ਬੜੇ ਧਿਆਨ ਨਾਲ ਸੁਚੱਜੇ ਢੰਗ ਨਾਲ ਧਰਤੀ ਨੂੰ ਵਾਹੇ, ਹਰ ਤਰ੍ਹਾਂ ਦੀ ਮਸ਼ੱਕਤ ਕਰੇ, ਹੁਣ ਦੋ ਮਹੀਨੇ ਬਾਅਦ ਕਹੇ ਜੀ ਕੋਈ ਦਾਣਾ ਉੱਗੀ ਨਹੀਂ, ਕੋਈ ਫਸਲ ਉੱਗੀ ਨਹੀਂ, ਕਿੱਥੇ ਕਮੀ ਰਹਿ ਗਈ? ਸਿਆਣਾ ਬੰਦਾ ਪੁੱਛੇਗਾ, ਭਾਈ ਬੀਜ ਪਾਇਆ ਕਿ ਨਹੀਂ ਪਾਇਆ? ਜੀ ਬੀਜ ਤੇ ਪਾਇਆ ਨਹੀਂਗਾ, ਫਿਰ ਕਿੱਥੋਂ ਫਸਲ ਉਗਣੀ? ਮਹਾਰਾਜ ਸਮਝਾਉਂਦੇ ਨੇ ਜੀਵਨ ਵਿੱਚ ਨੇਕ ਕਰਮ ਵੀ ਹੋਣ, ਸਭ ਕੁਝ ਹੋਵੇ, ਪਰ ਬੰਦਗੀ ਜ਼ਰੂਰੀ ਹੈ। ਜੇ ਆਪਾਂ ਬੰਦਗੀ ਨਹੀਂ ਕਰਦੇ ਤੇ ਆਖਦੇ ਆ ਨਹੀਂ ਜੀ ਮੈਂ ਕੋਈ ਬੁਰਾ ਬੁਰਾ ਕੰਮ ਨਹੀਂ ਕਰਦਾ, ਮੈਂ ਮਾੜਾ ਕੰਮ ਨਹੀਂ ਕਰਦਾ, ਮੈਂ ਨਿੰਦਾ ਚੁਗਲੀ ਨਹੀਂ ਕਰਦਾ। ਭਈ ਸਾਰੇ ਕੰਮ ਚੰਗੇ ਨੇ, ਫਿਰ ਵੀ ਬੰਦਗੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।